ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਹੋਰ ਸਾਰੇ ਠੀਕ ਠਾਕ ਹੋ? ਆ ਤੁਹਾਨੂੰ ਦਿਖਾਈਏ, ਮੈਂ ਕਿਹਾ ਭੁਲੇਖਾ ਹੀ ਰੱਖਿਆ, ਅੱਗ ਲਾਉਣੀ ਬੜੀ ਜ਼ਰੂਰੀ ਹੈ। ਤੁਹਾਨੂੰ ਦਿਖਾਈਏ ਕਿੰਨਾ ਵਧੀਆ ਹੁੰਦੀ ਹੈ ਖੇਤੀ ਬਿਨਾਂ ਅੱਗ ਤੋਂ ਵੀ। ਆਹ ਨਾਲ ਦਿਆਂ ਨੇ ਅੱਗ ਲਾਈ ਹੈ, ਤੁਹਾਨੂੰ ਦਿਖਾਉਂਦੇ ਆ। ਆਹੀ ਆਪਣੇ ਖੱਤੇ ਨੇ, ਆਹ ਲਾਗੇ ਗੁਆਂਢੀ ਦੇ ਉਹਨੇ ਅੱਗ ਲਾਈ ਹੈ ਨਾ, ਆਪਾਂ ਨਹੀਂ ਲਾਈ ਆ ਦੇਖੋ, ਲਾਉਣੀ ਵੀ ਨਹੀਂ ਬਾਈ। ਆਹ ਜਿਹੜਾ ਮਾੜਾ ਮੋਟਾ ਨਾੜ ਇਕੱਠਾ ਹੋ ਜਾਣਾ ਨਾ, ਇਹ ਨਾੜ ਨੂੰ ਅੱਗ, ਮਤਲਬ ਜਿੱਥੇ ਢੇਰੀ ਬਣੀ ਕੀਤੀ ਉੱਥੇ ਮਾੜੀ ਜਿਹੀ ਅੱਗ ਲਾਉਣੀ ਹੈ ਜੇ ਲਾਈ ਵੀ ਤੇ, ਨਹੀਂ ਤੇ ਲੋੜ ਹੀ ਨਹੀਂ, ਅਜੇ ਵੀ ਨਹੀਂ ਲਾਉਣੀ ਅੱਗ ਹੀ। ਉਹ ਢੇਰੀ ਨੂੰ ਵੀ ਅੱਗ ਜੇ ਲਾਈ ਤੇ ਉਦੋਂ ਲਾਉਣੀ ਜਦੋਂ ਮੀਂਹ ਪਏ, ਹੁਣ ਨਹੀਂ ਲਾਉਣੀ। ਤੁਸੀਂ ਤਾਂ ਮੇਰੇ ਕੋਲ ਸੁਣਦੇ ਹੋ, ਮਤਲਬ ਇੱਦਾਂ ਨਹੀਂ ਚਾਹੀਦਾ ਵੈਸੇ, ਅੱਗ ਨਹੀਂ ਲਾਉਣੀ ਚਾਹੀਦੀ, ਮਾੜੀ ਗੱਲ ਏ। ਬੜਿਆ ਦੇਖੋ ਵਿਚਾਰੀਆਂ ਚਿੜੀਆਂ, ਜਦੋਂ ਅੱਗ ਲਾਉਂਦੀ ਹੈ, ਲੱਗਦੀ ਹੈ ਨਾ, ਹੁਣ ਇਹਦੇ ਖਾਣ ਆ ਗਈ ਹੈ ਨਾ ਟਟੇਰੀ ਲਾਲੜੀ, ਇਹਨੇ ਹੁਣ ਖਾਣਾ, ਇਹਨੇ ਦਾਣੇ ਦੂਣੇ ਖਾਣੇ ਨੇ। ਤੁਹਾਡੇ ਸਾਹਮਣੇ ਹੁਣ ਦੇਖੋ ਮੈਂ ਕਿੱਦਾਂ ਵਾਹੀ ਕਰਦਾ, ਜਿੱਦਾਂ ਮਰਜ਼ੀ ਢੇਰ ਲੱਗ ਜਾਣ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ। ਤੁਹਾਨੂੰ ਕਰਕੇ ਦਿਖਾਵਾਂਗੇ, ਬਣਾਉਂਦੇ ਵੀਡੀਓ, ਜੁੜੇ ਰਹੋ ਨਾਲ, ਸਾਰੀ ਤੁਹਾਨੂੰ ਦਿਖਾਉਂਦੇ ਹਾਂ ਕਿੰਨੀ ਵਧੀਆ ਖੇਤੀ ਹੁੰਦੀ ਹੈ। ਜੇ ਕਿਤੇ ਜੇ ਤੁਸੀਂ ਅੱਗ ਲਾਏ ਬਿਨਾਂ ਖੇਤੀ ਕਰੋਗੇ ਨਾ, ਤੁਹਾਡਾ ਮਨ ਖੁਸ਼ ਹੋਣਾ। ਤੇ ਜੇ ਅੱਗ ਲਾ ਕੇ ਖੇਤੀ ਕਰੋਗੇ ਨਾ, ਜਿਹੜਾ ਬੰਦਾ ਅੱਗ ਲਾ ਕੇ ਆਪਣੀ ਧਰਤ ਮਾਂ ਨੂੰ ਜਾਂਦਾ ਨਾ, ਧਰਤੀ ਨੂੰ, ਉਹ ਰੋਂਦਾ ਕੁਰਲਾਉਂਦਾ ਜਾਂਦਾ ਘਰ, ਤਜਰਬਾ ਕਰਿਓ। ਤੇ ਜਿਹੜਾ ਬਿਨਾਂ ਅੱਗ ਤੋਂ ਘਰ ਜਾਂਦਾ, ਬਿਨਾਂ ਅੱਗ ਲਾਏ ਘਰ ਜਾਂਦਾ, ਪੈਂਦਾ ਪੈਲੀ ਉਹ ਖੁਸ਼ੀ ਜਾਂਦਾ, ਖੁਸ਼ੀ ਖੁਸ਼ੀ। ਦੇਖਿਓ ਤੁਸੀਂ ਮਾਰੇ ਉਸ ਅਕਾਲ ਪੁਰਖ ਦੀ ਬਹੁਤ ਜਿਹੜਾ, ਤੇ ਇੱਕ ਗੱਲ ਤੁਹਾਨੂੰ ਦੱਸ ਦੇਣਾ, ਜਿਹੜਾ ਰੱਬ ਨੂੰ ਮੰਨਦਾ ਨਾ, ਉਹ ਇਹ ਕੁੱਤੇ ਕੰਮ ਨਹੀਂ ਕਰਦਾ ਅੱਗਾਂ ਅੱਗਾਂ ਲਾਉਣ ਵਾਲੇ। ਤੇ ਜਿਹੜਾ ਫੋਟੋਆਂ ਨੂੰ ਮੰਨਦਾ ਯਾਰ, ਆ ਪੀਰਾਂ ਪੈਗੰਬਰਾਂ ਨੂੰ, ਗੁਰੂਆਂ ਨੂੰ, ਆ ਫੋਟੋਆਂ ਨੂੰ ਜਿਹੜਾ ਮੰਨਦਾ ਨਾ, ਫੋਟੋਆਂ ਨੂੰ, ਮੇਨ ਗੱਲ ਤੁਹਾਨੂੰ ਦੱਸ ਦਿੰਦਾ ਮੈਂ, ਉਹ ਉਹਨੇ ਡੈਫੀਨੇਟਲੀ ਲਾਉਣੀ ਅੱਗ। ਉਹ ਤਾਂ ਲਾਉਣੀ ਏ ਕਿ ਮਤਲਬ ਉਹਨੂੰ ਕਹਿਣਾ ਕਿਸੇ ਨੇ ਕੁਛ ਨਹੀਂ, ਫੋਟੋ ਨੇ ਕਿ ਬੋਲ ਕੇ ਥੋੜ੍ਹੀ ਕਹਿਣਾ। ਤੇ ਜਿਹੜਾ ਰੱਬ ਕੋਲ ਰੱਬ ਨੂੰ ਮੰਨਦਾ, ਉਹ ਤੇ ਰੱਬ ਕੋਲ ਡਰਦਾ ਹੈ। ਬਾਕੀ ਲੋਕਾਂ ਦੀਆਂ ਕਹਿਣ ਦੀਆਂ ਗੱਲਾਂ ਨੇ ਕਿ ਅਸੀਂ ਰੱਬ ਕੋਲ ਡਰਦੇ ਆ, ਫਲਾਣਾ ਢਿਮਕਾਣਾ, ਮਤਲਬ ਬਹੁਤ ਮਾੜੀ ਗੱਲ ਏ ਅੱਗ ਲਾ ਕੇ ਮਾਂ ਨੂੰ ਸਾੜ ਦੇਣਾ। ਇਹ ਉਹਦੇ ਜਿਹੜੇ ਬੱਚੇ ਜੀਆ ਜੰਤੂ, ਉਹਨਾਂ ਨੂੰ ਵਿੱਚੇ ਸਾੜ ਦੇਣਾ। ਆਹ ਇਹ ਬਗਲਾ ਆ ਗਿਆ ਨਾ, ਉਹ ਆਪਣੇ ਚੋਗਾ ਚੁਗਣ। ਜਦੋਂ ਅਸੀਂ ਬੂਥੀ ਚੱਕ ਕੇ ਅੱਗ ਲਾ ਦੇਣੀ ਆ, ਉਦੋਂ ਇਹਨਾਂ ਨੇ ਇਹਨਾਂ ਨੇ ਕਿੱਥੋਂ ਖਾਣਾ ਯਾਰ ਦੱਸੋ। ਇਨਸਾਨ ਇੰਨਾ ਖੁਦਗਰਜ਼ ਹੋ ਗਿਆ ਕਿ ਆਪਣੇ ਬਾਰੇ ਹੀ ਸੋਚਦਾ ਯਾਰ, ਹੱਦ ਹੋਈ ਹੋ ਗਈ। ਬਾਕੀ ਤੁਹਾਨੂੰ ਦਿਖਾਉਂਦੇ ਹਾਂ, ਕਿਤੇ ਤੁਸੀਂ ਸੋਚਦੇ ਹੋ ਆਹ ਖੱਤੀ ਵਾ, ਮਤਲਬ ਆਪਣੀ ਪਬਲਿਸਿਟੀ ਵਾਸਤੇ, ਆਹ ਕਿਸੇ ਦਾ ਖੱਤਾ ਲਾਗੇ, ਇਹਨੇ ਬੂਥੀ ਚੱਕ ਕੇ ਅੱਗ ਲਾਈ ਹੈ ਗੰਦ ਨੇ। ਆਹ ਆਪਣਾ ਖੱਤਾ ਗੁਰੂ ਹੀ ਹੈ, ਠੇਕੇ ਤੇ ਪੈਲੀ ਹੈ ਆਪਣੀ ਇਹ। ਤੁਹਾਨੂੰ ਦਿਖਾਉਂਦੇ ਹਾਂ, ਜੁੜੇ ਰਹੋ ਜੁੜੇ।
ਠੀਕ ਹੈ, ਮਤਲਬ ਤੇ ਵਾਹਣੀ ਵੀ ਅੱਗ ਨਹੀਂ ਲਾਉਣੀ, ਰੂੜੀ ਪਾਤੀ ਇਹਨੂੰ, ਠੀਕ ਹੈ। ਭੁਲੇਖਾ ਨਾ ਹੋਏ, ਸੋਚੋ ਤੁਸੀਂ ਅੱਗ ਲਾਉਣ ਤੋਂ ਬਾਅਦ ਤੁਸੀਂ ਆਪਣਾ ਮਿੰਟੋ ਮਿੰਟੀ ਵਾਹ ਦਿੰਦੇ ਆ। ਨਾ ਨਾ, ਇਹ ਬੇਈਮਾਨੀ ਨਹੀਂ ਕਦੀ ਕੀਤੀ ਜ਼ਿੰਦਗੀ। ਤੁਹਾਨੂੰ ਦਿਖਾਉਂਦੇ ਖੇਤੀ ਬਿਨਾਂ ਅੱਗ ਤੋਂ ਕਿੱਦਾਂ, ਉਹ ਵੀ ਵਾਹ ਤਾਂ ਖੱਤਾ ਤੁਹਾਨੂੰ ਦਿਖਾ। ਇਹ ਰੂੜੀ ਪਾਈ ਹੈ ਨਾ, ਇਹ ਕਰਕੇ ਥੱਲੇ ਬਣਾ ਇਹ ਖੱਤਾ ਪਾ ਗਿਆ ਨਾ, ਬਿਨਾਂ ਨਾੜ ਤੋਂ ਵਾਇਆ, ਅੱਗ ਲਾਈ ਤੋਂ ਵਾਇਆ। ਅੱਗੇ ਬਾਂਦਰ ਜੇ ਨੇ ਅੱਗ ਲਾਈ, ਆਪਾਂ ਨਹੀਂ ਲਾਈ। ਆਹ ਦੇਖੋ, ਅੱਗ ਲਾਈ ਤੋਂ ਬਿਨਾਂ ਵਾਹਣਾ, ਇਹ ਵੀ ਵਿਖਾ ਦਿੰਦੇ ਤੁਹਾਨੂੰ, ਵਾਹਣ ਤੋਂ ਬਾਅਦ ਵਿਖਾਵਾਂਗੇ, ਠੀਕ ਹੈ। ਜੁੜੇ ਰਹੋ ਨਾਲ। ਦੇਗਾ ਦੇਗਾ ਕਿਉਂ ਨਹੀਂ ਭਾਜੀ। ਆਹ ਦੇਖੋ, ਬਿਨਾਂ ਅੱਗ, ਸੋਚਿਓ ਨਾ ਕਿ ਮਤਲਬ ਅੱਗ ਲਾ ਕੇ ਮਿੰਟੋ ਮਿੰਟੀ ਪੈਲੀ ਵਾਹਤੀ ਆ, ਰੂੜੀ ਪਾਈ ਹੈ, ਇਹ ਰੂੜੀ ਹੈ, ਕਿਤੇ ਭੁਲੇਖੇ 'ਚ ਨਾ ਰਹਿਓ ਕਿਤੇ। ਆਹ ਰੂੜੀ ਹੈ, ਆਹ ਬਿਨਾਂ ਅੱਗ ਤੋਂ ਵਾਹੀ ਕੀਤੀ ਹੈ। ਹਾਂ, ਕਰਕੇ ਦੇਖਿਓ, ਬਹੁਤ ਮਨ ਨੂੰ ਖੁਸ਼ੀ ਮਿਲਦੀ ਹੈ। ਇਹ ਥੋੜ੍ਹੀ ਇੱਕੋ ਹੀ ਚੀਜ਼ ਹੱਲ ਥੋੜ੍ਹੀ ਅੱਗ ਲਾਉਣੀ ਕੋਈ। ਆਦਰ ਆਦਰ ਇਹ ਸੜਨਾ ਹੀ, ਜਦ ਤੁਹਾਡੇ ਵਰਗੇ ਕੋਈ ਬਾਂਦਰ ਹੁੰਦਾ ਸਾੜਨਾ ਹੀ ਉਹਨੇ। ਦੇਖੋ ਬੰਦਿਆਂ ਨੂੰ ਪੁੱਛ ਲਓ, ਕੀਤੀ ਹੈ ਨਾ ਬਿਨਾਂ ਖੇਤ ਅੱਗ ਲਗਾਇਆ ਖੇਤੀ।
ਮੈਂ ਅਗਲਾ।
हाँ, चल रहा है, चलो आगा इसको बना तू, ठीक है। ऐसे पकड़े, उंगली मत आए, ठीक है। मेरे को चला के मैं देखूंगा, ठीक है।
नहीं।
ਆਹ ਦੇਖੋ, ਹਾਂ, ਹੋ ਗਈ ਵਾਈ, ਦੋ ਰਹਿ ਗਈਆਂ ਦੋ। ਇਹ ਪਹਿਲੀ ਪਹਿਲੀ ਪਾੜ ਪਾਉਂਦੇ ਸੀ, ਪਾੜ ਪਾਉਂਦੇ ਆ। ਜਦੋਂ ਮੀਂਹ ਪੈ ਗਿਆ ਤੇ ਉਸ ਤੋਂ ਬਾਅਦ ਇਹਨੇ ਪੋਲੀ ਹੋ ਜਾਣਾ। ਦੋ ਚਾਰ ਦਸ ਪੰਜ ਪੰਜ ਇੰਚ ਪੈਲੀ ਫੁੱਲਦੀ ਹੈ ਜੀ। ਜਿਹੜੀ ਪੈਲੀ ਨੂੰ ਅੱਗ ਹੀ ਲੱਗ ਗਈ, ਉਹ ਤੇ ਫਿਰ ਤੁਹਾਨੂੰ ਪਤਾ ਹੀ, ਉਹਨੇ ਇੱਕ ਵਾਰੀ ਮਰ ਕੇ ਜ਼ਮੀਨ ਨੇ ਉੱਠਣਾ। ਕਦੋਂ ਕਿਦਾ ਸਾਈ ਇਹਨੇ ਮੀਂਹ ਪਾਉਣਾ, ਫਿਰ ਜਾ ਕੇ ਪੈਲੀ ਤੇ ਮਤਲਬ ਪੱਤਰ ਜਾਣਾ, ਫਿਰ ਜਾ ਕੇ ਵਾਹੀ ਹੋਣੀ। ਚਲੋ ਹੁਣ ਤੁਹਾਨੂੰ ਵਿਖਾਵਾਂਗੇ ਅਗਲੀ ਜਦੋਂ ਪੈਲੀ ਵਾਵਾਂਗੇ। ਪਰ ਕਸਮ ਨਾਲ ਯਾਰ, ਅਸੀਂ ਅੱਗ ਲਾਉਣੀ ਛੱਡ ਗਏ ਆ। ਤੁਸੀਂ ਵੀ ਸੋਚੋ, ਇਹ ਵੀਡੀਓ ਮੈਂ ਪਾਉਣੀਆਂ ਨਹੀਂ ਚਾਹੁੰਦਾ। ਮੈਂ ਚਾਹੁੰਦਾ ਸੀ ਕਿ ਕਮੇਡੀਆਂ ਵੀਡੀਓ ਬਣਾਵਾਂ ਤੇ ਮਤਲਬ ਸਾਰੀ ਸਾਰੀ ਦੁਨੀਆ ਹੱਸੇ ਖੇਡੇ, ਪਰ ਮੈਨੂੰ ਮਜਬੂਰੀ ਨਾਲ ਪਾਉਣੀਆਂ ਪੈ ਗਈਆਂ। ਬਹੁਤ ਮਾੜਾ ਹਾਲ ਹੈ ਯਾਰ, ਆਹ ਦਰਖਤ ਸੜ ਗਏ ਯਾਰ। ਕਿਤੇ ਕਿਤੇ ਸੋਚੋ ਤੇ ਸਹੀ ਯਾਰ, ਕਿਤੇ ਸਾਲਾ ਸਾਰਾ ਕਿਤੇ ਇੱਕ ਵਾਰੀ ਸੋਚੋ ਕਿ ਯਾਰ ਬੰਦਾ ਹੀ ਸੜ ਗਿਆ ਖਲੋਤਾ, ਕਿਤੇ ਬਾਰਡਰ ਤੇ ਖਲੋਤਾ ਬੰਦਾ ਸੜ ਗਿਆ ਯਾਰ, ਕਿੱਦਾਂ ਦੁੱਖ ਲੱਗਣਾ। ਤੇ ਬੰਦੇ ਵਾਂਗੂ ਹੀ ਹੈ ਯਾਰ ਇਹ ਦਰਖਤ, ਕੋਈ ਮਾੜੀ ਮੋਟੀਆਂ ਗੱਲਾਂ ਨਹੀਂ। ਕਿਤੇ ਮਾਲਕ ਨੇ ਸਾਨੂੰ ਸਾਹ ਦਿੱਤੇ ਨੇ ਯਾਰ, ਤੁਸੀਂ ਸੋਚੋ ਯਾਰ, ਬੇਨਤੀ ਹੈ। ਤੇ ਜੇ ਇਹ ਵੀਡੀਓ ਤਾਂ ਪਾਉਂਦਾ ਪਾਉਣੀਆਂ ਨੇ ਕਿ ਵਿੱਚੋਂ ਵੀਹ ਬੰਦਿਆਂ ਨੂੰ ਵੀ ਕਿਤੇ ਦਿਲ ਦੁੱਖ, ਮਤਲਬ ਵੀਹ ਬੰਦਿਆਂ ਨੂੰ ਵੀ ਲੱਗਿਆ ਕਿ ਕਿਤੇ ਅਸੀਂ ਗਲਤ ਕੀਤਾ ਤੇ ਅਸੀਂ ਅੱਗੇ ਤੋਂ ਅੱਗ ਨਹੀਂ ਲਾਵਾਂਗੇ, ਤੇ ਇਹ ਵੀਡੀਓ ਪਾਉਣੀਆਂ ਸਫਲ ਹੋ ਜਾਣੀਆਂ ਵੀਰ ਜੀ। ਬਹੁਤ ਮਾੜੇ ਭਿਆਨਕ ਹਾਲਾਤ ਆ ਜਾਣੇ ਆ ਪੰਜਾਬ ਨੂੰ, ਉਹ ਪਵਿੱਤਰ ਰੂਹਾਂ ਦੇ ਵਰ ਮਿਲੇ ਨੇ।
ਇਹਨੂੰ ਹੁਣ ਕੋਈ ਆ ਕੋਈ ਆਂਚ ਨਹੀਂ ਆ ਸਕਦੀ। ਤੇ ਯਾਰ, ਪਵਿੱਤਰ ਰੂਹਾਂ ਵੀ ਕਿੱਦਾਂ ਨੂੰ ਕਹਿਣਗੇ, ਕਿਹੜੇ ਇੱਕ ਕਿਹੜੀ ਵਜ੍ਹਾ ਹੋਏਗੀ? ਮੰਨ ਲਾ ਇੱਕ ਕੱਲ੍ਹ ਨੂੰ ਕੱਲ੍ਹ ਨੂੰ ਕਰੋਪੀ ਆ ਗਈ ਹੈ, ਮੰਨ ਲਓ ਕੱਲ੍ਹ ਨੂੰ ਕਰੋਪੀ ਆ ਗਈ, ਮੰਨ ਲਓ, ਕਿਹੜੀ ਇੱਕ ਵਜ੍ਹਾ ਹੋਏਗੀ ਜਿਹੜੀ ਮਾਲਕ ਸਾਨੂੰ ਛੱਡ ਦੇਗਾ, ਬਖਸ਼ ਦੇਗਾ? ਕਿਹੜੀ ਇੱਕ ਵਜ੍ਹਾ ਹੋਏਗੀ? ਕਿਹੜੀ ਕਿਹੜੀ ਉਹ ਵਜ੍ਹਾ ਨਾਲ ਮਾਲਕ ਕਹਿਣਗੇ ਯਾਰ ਛੱਡ ਦਿਓ? ਮਤਲਬ ਕਿਹੜੀ ਉਹ ਵਜ੍ਹਾ ਨਾਲ ਗੁਰੂ ਪੀਰ ਵੀ ਸਾਡੇ ਬਾਰੇ ਅਰਦਾਸ ਕਰਨਗੇ ਕਿ ਨਹੀਂ ਯਾਰ, ਇਹਨਾਂ ਨੇ ਇਹੀ ਵਜ੍ਹਾ ਬਣਾ ਲਓ ਲੋਕੋ, ਕੁਦਰਤ ਬਚਾ ਲਓ। ਜਿਹਦੇ ਕੋਲ ਦਸ ਕਿੱਲੇ ਪੈਲੀ ਏ, ਉਹਨੂੰ ਘੱਟੋ ਘੱਟ ਦਸ ਦਰਖਤ ਚਾਹੀਦੇ ਲਾਉਣੇ। ਇਹ ਪਾਉਣੀ ਨਹੀਂ ਚਾਹੁੰਦਾ ਮਹਾਰਾਜ ਬੇਨਤੀ ਹੈ। ਇਹੀ ਕੁਛ ਨਿਕਲਦਾ ਪੈਲੀ ਵਾਹੁੰਦੇ ਨਾ, ਕਿਤੇ ਡੱਡੂ ਆਉਂਦੇ, ਕਿਤੇ ਕੀੜੇ ਉੱਡਦੇ ਨੇ, ਕਿਤੇ ਕੁਛ ਉੱਡਦਾ ਪਿਆ। ਆਹ ਦੇਖੋ ਬਗਲਾ ਬਗਲਾ ਕਿੰਨਾ ਆਪਣੀ ਰੋਟੀ ਖਾਂਦੇ ਆ ਕੇ, ਚਿੜੀਆਂ ਰੋਟੀਆਂ ਖਾਂਦੀਆਂ। ਆਹ ਦੇਖੋ ਕਿਰ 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 ਕਰਦੀਆਂ। ਅਸੀਂ ਇਹਨਾਂ ਨੂੰ ਤੇ ਜਦੋਂ ਅਸੀਂ ਅੱਗ ਲਾਉਣੀ ਏ ਤੇ ਇਹਨਾਂ ਸਾਹਮਣੇ ਉੱਡ ਉੱਡ ਜਾਣਾ। ਉਹ ਵੀਰੇ, ਬੇਨਤੀ ਹੈ ਯਾਰ, ਨਾ ਅੱਗ ਲਾਇਆ, ਨਾ ਅੱਗ ਲਾਓ, ਨਾ ਅੱਗ ਲਾਓ। ਚੰਗਾ, ਸਤਿ ਸ੍ਰੀ ਅਕਾਲ।